ਸ਼੍ਰੋਮਣੀ ਅਕਾਲੀ ਦਲ ਤੋਂ ਵੱਖਰੀ ਵਿਚਾਰਧਾਰਾ ਲੈ ਕੇ ਚੱਲ ਰਹੇ ਕੁਝ ਕੁ ਸਿਆਸਤਦਾਨ, ਉਹਨਾਂ ਨੇ ਪੰਨੂ ਸਾਹਿਬ ਦੋਸ਼ ਲਗਾਉਣੇ ਲਗਾਤਾਰ ਸ਼ੁਰੂ ਕੀਤੇ ਹੋਏ ਆ। ਹੁਣ ਕਹਿੰਦੇ ਪਏ ਆ ਕਿ ਸੁਖਬੀਰ ਸਿੰਘ ਬਾਦਲ ਤੇ ਡਾਕਟਰ ਦਲਜੀਤ ਸਿੰਘ ਚੀਮਾ, ਇਹਨਾਂ ਦਾ ਮੁੱਖ ਯੋਗਦਾਨ ਸੀ ਡੇਰਾ ਮੁਖੀ ਨੂੰ ਮਾਫੀ ਦਿਵਾਉਣ ਦੇ ਵਿੱਚ। ਕਿੰਨਾ ਕੁ ਸਹੀ ਹੈ ਜੇ ਮਾਮਲਾ ਦੁਬਾਰਾ ਫਿਰ ਕਿਉਂ ਉੱਠਿਆ?
ਦੇਖੋ, ਮੈਂ ਇਸ ਗੱਲ ਦੇ ਵਿੱਚ ਨਹੀਂ ਜਾਂਦਾ ਕਿ ਇਹ ਗੱਲ ਜਿਹੜੀ ਉਹਨਾਂ ਆਖੀ ਆ ਕਿ ਠੀਕ ਗਲਤ ਜੋ ਵੀ ਆ, ਇਹ ਹੋ ਜਾਣ, ਪਰ ਜੋ ਕੁਝ ਵੀ ਆਖਿਆ ਇਹ ਉਹਨਾਂ ਨੂੰ ਉਦੋਂ ਹੀ ਪਤਾ ਲੱਗਾ ਜਦੋਂ ਸੁਖਬੀਰ ਤੋਂ ਵੱਖ ਹੋ ਗਏ।
ਜੀ।
ਜੇ ਕੱਲ੍ਹ ਨੂੰ ਸਮਝੌਤਾ ਹੋ ਗਿਆ ਫਿਰ ਤੇ ਕਾਇਮ ਰਹਿਣਗੇ ਇਸ ਗੱਲ ਤੇ ਕਿ ਗੱਲ ਛੱਡ ਜਾਣਗੇ। ਇੱਦਾਂ ਦੇ ਮੁੱਦੇ ਕਿੰਨੀ ਵਾਰੀ ਉੱਠੇ ਤੇ ਕਿੰਨੀ ਵਾਰੀ ਫਿਰ ਦੱਬ ਦਿੱਤੇ ਗਏ। ਅਕਾਲੀ ਦਲ 'ਚ ਕਿਹਨੂੰ ਨਹੀਂ ਪਤਾ ਕਿ ਉਸ ਵਕਤ ਕੀ ਕੁਛ ਹੈ। ਡੇਰੇ ਨਾਲ ਜੁੜੀ ਹੋਈ ਇੱਕ ਬੀਬੀ ਨੇ ਉਸ ਚੋਲੇ ਬਾਰੇ ਗੱਲਾਂ ਕਹੀਆਂ ਸੀ। ਉਹਨੇ ਜੋ ਕੁਝ ਆਖਿਆ ਉਹਦੇ ਜਵਾਬ ਦੇ ਵਿੱਚ ਅਕਾਲੀ ਦਲ ਦੇ ਮੁਖੀ ਲੀਡਰ ਨੇ ਉਹਨੂੰ ਕਾਨੂੰਨੀ ਨੋਟਿਸ ਭੇਜਿਆ ਕਿ ਤੂੰ ਇਹਨਾਂ ਗੱਲਾਂ ਦਾ ਖੰਡਨ ਕਰ, ਨਹੀਂ ਤਾਂ ਮੈਂ ਤੇਰੇ ਖਿਲਾਫ ਕਾਨੂੰਨੀ ਕਾਰਵਾਈ ਕਰੂੰਗਾ। ਮੇਰੇ ਕੋਲ ਉਸ ਬੀਬੀ ਦੀ ਉਹ ਪੁਰਾਣੀ ਵੀਡੀਓ ਵੀ ਪਈ ਹੈ। ਅਕਾਲੀ ਦਲ ਦੇ ਮੁਖੀ ਲੀਡਰ ਨੇ ਕਾਨੂੰਨੀ ਨੋਟਿਸ ਭੇਜਿਆ, ਉਹਦੀ ਕਾਪੀ ਵੀ ਪਈ ਹੈ। ਅੱਗੋਂ ਬੀਬੀ ਦਾ ਜਵਾਬੀ ਨੋਟਿਸ ਸੀ, ਤੁਸੀਂ ਕਾਨੂੰਨੀ ਨੋਟਿਸ ਤੇ ਭੇਜਤਾ, ਹੁਣ ਤੁਸੀਂ ਅਦਾਲਤ ਵਿੱਚ ਚੱਲੋ ਤੇ ਮੈਂ ਉੱਥੇ ਆਉਣੀ, ਆਪਾਂ ਉੱਥੇ ਦੋਵੇਂ ਜਣੇ ਮਿਲਾਂਗੇ। ਜਿਹਨੇ ਕਾਨੂੰਨੀ ਨੋਟਿਸ ਭੇਜਿਆ ਸੀ ਉਸ ਤੋਂ ਬਾਅਦ ਚੁੱਪ ਕਿਉਂ ਵੱਟ ਗਏ? ਉਸ ਬੀਬੀ ਦਾ ਜਵਾਬ ਵੀ ਮੇਰੇ ਕੋਲ ਪਿਆ।
ਜੀ।
ਜੇ ਇਹ ਜਵਾਬਾਂ ਦੀ ਫੋਲਾ ਫੋਲੀ ਕਰੋ ਤੇ ਬੜੀ ਦੂਰ ਤੱਕ ਗੱਲਾਂ ਜਾਂਦੀਆਂ। ਇਹ ਜਿਹੜਾ ਗਰੁੱਪ ਇਸ ਵੇਲੇ ਅਕਾਲੀ ਦਲ ਤੋਂ ਵੱਖ ਹੋਇਆ, ਇੰਨੇ ਸਾਲਾਂ ਤੱਕ ਇਹਨਾਂ ਜਿਹੜੀ ਚੁੱਪ ਵੱਟ ਰੱਖੀ, ਠੀਕ ਹੈ। ਹੁਣ ਉਹ ਕਹਿੰਦੇ ਜੀ ਸਾਨੂੰ ਗੁਨਾਹਾਂ ਦਾ ਚੇਤਾ ਆ ਗਿਆ। ਚੇਤਾ ਇਸ ਕਰਕੇ ਆਇਆ ਵੀ ਲੋਕਾਂ ਨੇ ਸਾਡੇ ਨਾਲੋਂ ਮੂੰਹ ਮੋੜ ਲਿਆ, ਸਾਡੇ ਨਾਲ ਗੱਲ ਕਰਨ ਨੂੰ ਤਿਆਰ ਨਹੀਂ। ਮੈਨੂੰ ਯਾਦ ਹੈ ਪਿਛਲੇ ਸਾਲ ਸੁਸ਼ੀਲ ਰਿੰਕੂ ਦੀ ਜਿਹੜੀ ਚੋਣ ਜਦੋਂ ਜਿੱਤਿਆ ਆਮ ਆਦਮੀ ਪਾਰਟੀ ਵੱਲੋਂ, ਅਕਾਲੀ ਪਾਰਟੀ ਵੀ ਖੜੀ ਸੀ, ਕਾਂਗਰਸ ਵੀ, ਸਾਰੇ ਖੜੇ ਸੀ।
ਜੀ,
ਮੇਰੇ ਕੋਲ ਅਕਾਲੀ ਦਲ ਦਾ ਇੱਕ ਸਾਬਕਾ ਮੰਤਰੀ, ਉਹਨੇ ਫੋਨ ਕੀਤਾ ਜਿਵੇਂ ਮਿਲਣ ਆਉਣਾ। ਮੈਂ ਕਿਹਾ ਆ ਜਾਓ। ਆ ਗਏ, ਚਾਹ ਦਾ ਕੱਪ ਕੱਪ ਪੀਤਾ, ਫਿਰ ਉਹ ਗੱਲਾਂ ਕਰੀ ਜਾਵੇ ਕਰੀ ਜਾਵੇ। ਮੈਂ ਕਿਹਾ ਹੋਰ ਚਾਹ ਬਣਾ ਲਾਂ? ਕਹਿੰਦਾ ਹੋਰ ਬਣਾ ਲਓ। 2 ਘੰਟੇ ਹੋ ਗਏ। ਮੈਂ ਕਿਹਾ ਅੱਜ ਬਹੁਤੇ ਹੀ ਵਿਹਲੇ ਆਏ, ਕਿੱਦਾਂ ਸੁੱਖ ਆ, ਕਿੱਧਰ ਫਿਰਦੇ ਹੋ ਅੱਜ? ਕਹਿੰਦਾ ਚੋਣ ਮੁਹਿੰਮ ਵਾਸਤੇ ਆ ਰਹੇ ਸੀ। ਤੇ ਮੈਂ ਕਿਹਾ ਵੋਟਾਂ ਮੇਰੇ ਕੋਲੋਂ ਮਿਲਣੀਆਂ, ਤੁਸੀਂ ਬਾਹਰ ਤੇ ਜਾਂਦੇ ਨਹੀਂ। ਕਹਿੰਦਾ ਜਿੱਥੇ ਜਾਣਾ ਲੋਕ ਗਾਲਾਂ ਕੱਢਦੇ, ਕੀ ਕਰੀਏ?
ਜੀ।
ਇਹ ਗੱਲ 4-5 ਅਕਾਲੀ ਲੀਡਰ ਮੇਰੇ ਕੋਲ ਕਹਿ ਚੁੱਕੇ ਸੀ, ਸਾਰਿਆਂ ਨੂੰ ਪਤਾ ਸੀ। ਫਿਰ ਉਦੋਂ ਦੇ ਚੁੱਪ ਕਿਉਂ ਕੀਤੇ ਰਹੇ? ਇੰਨਾ ਚਿਰ ਤੱਕ ਚੁੱਪ ਨਹੀਂ ਸੀ ਰਹਿਣਾ ਚਾਹੀਦਾ। ਹੁਣ ਜੇ ਚੁੱਪ ਤੋੜੀ ਆ ਤੇ ਸਾਰੀ ਗੱਲ ਕਿਸ਼ਤਾਂ 'ਚ ਨਾ ਕਹਿਣ, ਖੋਲ੍ਹ ਕੇ ਕਹਿ ਦੇਣ। ਰਹੀ ਗੱਲ ਜਥੇਦਾਰ ਸਾਹਿਬਾਨ ਦੀ, ਜਿੱਦਣ ਉਹਨਾਂ ਨੇ ਜਥੇਦਾਰ ਨੂੰ ਮਿਲਣ ਜਾਣਾ ਸੀ, ਇਹਨਾਂ ਦੇ ਜਾਣ ਤੋਂ ਇੱਕ ਦਿਨ ਪਹਿਲਾਂ ਜਥੇਦਾਰ ਸਾਹਿਬ ਨੇ ਇੱਕ ਉਚੇਚਾ ਬਿਆਨ ਦਿੱਤਾ ਸੀ ਕਿ ਸਿੱਖਾਂ ਨੂੰ ਇਕੱਠੇ ਹੋ ਕੇ ਤੇ ਕੇਂਦਰ ਦੀਆਂ ਏਜੰਸੀਆਂ ਦੇ ਹਮਲੇ ਤੋਂ ਬਚਣਾ ਚਾਹੀਦਾ। ਉਹ ਬਿਆਨ ਹੀ ਇਹ ਦੱਸਦਾ ਸੀ ਕਿ ਅਕਾਲੀ ਦਲ ਦੀ ਭਾਰੂ ਲੀਡਰਸ਼ਿਪ ਇਸ ਵੇਲੇ, ਭਾਰੂ ਲੀਡਰਸ਼ਿਪ ਜਿਹੜੀ ਇਸ ਵੇਲੇ ਲੀਡਰਸ਼ਿਪ ਆ ਉਹ ਕਹਿੰਦੀ ਕੇਂਦਰ ਦੀਆਂ ਏਜੰਸੀਆਂ ਕਹਿੰਦੀ, ਜਥੇਦਾਰ ਸਾਹਿਬ ਨੇ ਪਹਿਲਾਂ ਸੰਕੇਤ ਦੇ ਦਿੱਤਾ ਸੀ।
ਜੀ,
ਹੁਣ ਉੱਥੋਂ ਕੁਝ ਮਿਲਣਾ ਕਿ ਨਹੀਂ ਮਿਲਣਾ, ਇਹਨਾਂ ਜਦੋਂ ਲੋਕਾਂ 'ਚ ਜਾਣਾ ਇਹਨਾਂ ਨੂੰ ਇੱਕ ਮੂੰਹ ਹੋ ਕੇ ਜਾਣਾ ਚਾਹੀਦਾ। ਰਹਿ ਗਈ ਗੱਲ ਇਸ ਦੋਸ਼ ਦੀ, ਇਹਦਾ ਜਵਾਬ ਇਹ ਜਾਣਦੇ ਹੋਣ ਜਾਂ ਜਿਹਤੇ ਦੋਸ਼ ਲੱਗਾ ਸੁਖਬੀਰ ਸਿੰਘ ਬਾਦਲ ਦੇ ਵਿੱਚ, ਇਹ ਸਾਡਾ ਮਾਮਲਾ ਨਹੀਂ, ਆਪੋ ਚ ਕਰ।